ਉਧਰ ਪੰਜਾਬ ਸਰਕਾਰ ਦੇ ਵੱਲੋਂ ਪੰਜਾਬ ਦਾ ਬਜਟ ਪਾਸ ਕੀਤਾ ਹੈ, ਜਿਸ ਦੇ ਵਿੱਚ ਵੱਖ-ਵੱਖ ਨਵੀਆਂ ਨੀਤੀਆਂ ਤੇ ਬਜਟ ਬਾਰੇ ਦੁਕਾਨਦਾਰਾਂ ਤੇ ਹੋਰ ਆਮ ਜਨਤਾ ਨੇ ANB ਨਿਊਜ਼ ਦੇ ਨਾਲ ਗੱਲਬਾਤ ਕੀਤੀ ਹੈ ਤੇ ਦੱਸਿਆ ਕਿ ਬਜਟ ਦੇ ਨਾਲ ਕਿਸ-ਕਿਸ ਚੀਜ਼ ਦਾ ਆਮ ਜਨਤਾ ਉੱਤੇ ਕਿੱਦਾਂ ਦਾ ਪ੍ਰਭਾਵ ਪਿਆ।
ਪੰਜਾਬ ਸਰਕਾਰ ਵੱਲੋਂ ਆਪਣਾ ਬਜਟ ਪੇਸ਼ ਕੀਤਾ ਗਿਆ, ਜਿਹਦੇ ਵੱਖ-ਵੱਖ ਦੁਕਾਨਦਾਰ ਦੇ ਵੱਖ-ਵੱਖ ਨੌਜਵਾਨਾਂ ਕੋਲੋਂ ਅਸੀਂ ਰਾਏ ਤੇ ਹੁਣ ਸਾਡੇ ਨਾਲ ਕੁਝ ਹੋਰ ਦੁਕਾਨਦਾਰਾਂ ਤੋਂ ਪੁੱਛਦੇ ਆ, ਜਿਹੜਾ ਪੰਜਾਬ ਸਰਕਾਰ ਵੱਲੋਂ ਬਜਟ ਪੇਸ਼ ਹੋਇਆ ਕਿਸ ਤਰ੍ਹਾਂ ਦੀ ਜਿਹੜਾ ਪੰਜਾਬ ਸਰਕਾਰ ਨੇ ਬਜਟ ਪੇਸ਼ ਕੀਤਾ ਗਿਆ ਤੀਸਰੇ ਕਾਰਜਕਾਲ 'ਚ, ਕਿਵੇਂ ਦੇਖਦੇ ਹੋ?
ਅੱਜ ਦੇ ਬਜਟ ਦੇ ਵਿੱਚ ਜੋ ਗੱਲਾਂ ਸਾਹਮਣੇ ਆਈਆਂ ਹੈਗੀਆਂ ਨੇ, ਅੱਛੀਆਂ ਲੱਗੀਆਂ ਹੈਗੀਆਂ ਨੇ। ਹੁਣ ਤੱਕ ਦੇ ਬਜਟ ਭਗਵੰਤ ਮਾਨ ਦੇ ਜੋ ਸੀ, ਅੱਛੇ ਆਏ ਹੈਗੇ ਨੇ, ਲੇਕਿਨ ਇਹ ਉਸ ਵਕਤ ਪਤਾ ਲੱਗਦਾ ਹੈ ਜਦੋਂ ਜ਼ਮੀਨੀ ਲੈਵਲ ਦੇ ਉੱਪਰ ਐਕਟੀਵੇਟ ਹੁੰਦਾ ਹੈਗਾ। ਹੁਣ ਅੱਜ ਇੱਕ ਦੱਸਿਆ ਗਿਆ ਹੈਗਾ ਕਿ ਸਟਰੀਟ ਲਾਈਟਾਂ ਨੂੰ ਪ੍ਰਮੋਟ ਕੀਤਾ ਜਾਏਗਾ, ਜਿਸ ਦੇ ਕਾਰਨ ਚੋਰੀਆਂ ਘੱਟ ਹੋਣਗੀਆਂ। ਸ਼ਾਇਦ ਇਹੋ ਜਿਹੇ ਕਈ ਉਪਰਾਲੇ ਪਹਿਲੇ ਵੀ ਦੱਸੇ ਗਏ ਸੀ, ਲੇਕਿਨ ਉਹ ਜ਼ਮੀਨੀ ਲੈਵਲ ਦੇ ਉੱਪਰ ਐਕਟੀਵੇਟ ਨਹੀਂ ਹੋ ਪਾਏ। ਜ਼ਮੀਨੀ ਲੈਵਲ ਦੇ ਉੱਪਰ ਮੈਂ ਭਗਵੰਤ ਮਾਨ ਸਰਕਾਰ ਨੂੰ ਇੱਕ ਗੱਲ ਸ਼ਾਇਦ ਦੱਸਣਾ ਚਾਹੁੰਦਾ ਹੈਗਾ ਕਿ ਜ਼ਮੀਨੀ ਲੈਵਲ ਦੇ ਉੱਪਰ ਸਭ ਤੋਂ ਪਹਿਲੇ ਸੜਕਾਂ ਹਨ। ਸੜਕਾਂ ਜੋ ਹੈਗੀਆਂ, ਉਹ ਸਾਰੇ ਸ਼ਹਿਰਾਂ ਦੇ ਵਿੱਚ ਹਾਈਵੇਜ਼ ਦੇ ਉੱਪਰ ਵੀ ਬਣਨ ਵਾਲੀਆਂ ਹੈਗੀਆਂ ਨੇ। ਅਗਰ ਉਹਨਾਂ ਦੇ ਉੱਪਰ ਕੰਮ ਕੀਤਾ ਜਾਵੇ ਤਾਂ ਜ਼ਮੀਨੀ ਲੈਵਲ ਦੇ ਉੱਪਰ ਹਰੇਕ ਇਨਸਾਨ ਨੂੰ ਇਹ ਚੀਜ਼ ਦੀ ਸਹੂਲੀਅਤ ਮਿਲ ਪਾਏਗੀ। ਉਸ ਤੋਂ ਇਲਾਵਾ ਬਜਟ ਕੁੱਲ ਮਿਲਾ ਕੇ ਠੀਕ ਹੈ। ਬਸ ਇਹੀ ਉਮੀਦ ਕਰਦੇ ਹੈਗੇ ਆ ਕਿ ਜ਼ਮੀਨੀ ਲੈਵਲ ਦੇ ਉੱਪਰ ਐਕਟੀਵੇਟ ਹੋ ਪਾਵੇ।
ਪੰਜਾਬ ਪੰਦਰਵੇਂ ਨੰਬਰ 'ਤੇ ਆ ਗਿਆ ਇੰਡੀਆ ਦੇ ਵਿੱਚ, ਕਿਸ ਤਰ੍ਹਾਂ ਦੇਖਦੇ ਹੋ?
ਹਾਂ, ਇਹ ਚੀਜ਼ ਦੀ ਸੁਣ ਕੇ ਖੁਸ਼ੀ ਹੋਈ ਹੈਗੀ ਹੈ ਕਿ ਪੰਜਾਬ ਪੰਦਰਵੇਂ ਨੰਬਰ 'ਤੇ ਆਇਆ ਹੈਗਾ। ਇਸ ਤੋਂ ਅਸੀਂ ਹੋਰ ਵੀ ਉਮੀਦ ਕਰਦੇ ਹੈਗੇ ਹਾਂ ਕਿ ਸੱਤਵੇਂ ਅੱਠਵੇਂ ਨੰਬਰ ਦੇ ਉੱਪਰ ਆਵੇ। ਉਹ ਇੰਡਸਟਰੀਲਿਸਟ ਲੈਵਲ ਦੇ ਉੱਪਰ, ਫਾਈਨੈਂਸ਼ੀਅਲ ਲੈਵਲ ਦੇ ਉੱਪਰ ਔਰ ਲੋਕਾਂ ਦੀ ਸਹੂਲੀਅਤ ਦੇ ਲੈਵਲ ਦੇ ਉੱਪਰ, ਸਫਾਈ ਦੇ ਮਾਮਲੇ ਦੇ ਵਿੱਚ ਸੱਤਵੇਂ ਅੱਠਵੇਂ ਨੰਬਰ 'ਤੇ ਆਉਣ ਦੀ ਉਮੀਦ ਕਰਦੇ ਹੈਗੇ ਹਾਂ।
ਤਾਂ ਬਿਲਕੁਲ ਅਸੀਂ ਪਟਿਆਲਾ ANB ਲਈ ਕੇਸ਼ਵ ਕੁਮਾਰ।